ਪੰਜਾਬ ਦੇ ਸਰਪੰਚਾਂ ਤੇ ਪੰਚਾਂ ਦੀ ਜ਼ਿਮਨੀ ਚੋਣ ਦੇ ਲਈ VOTING ਇਸ ਵੇਲੇ ਜਾਰੀ ਹੈ। ਸ਼ਾਮ ਚਾਰ ਵਜੇ ਤੱਕ ਬੈਲਟ ਪੇਪਰ ਦੇ ਰਾਹੀਂ ਵੋਟਾਂ ਪਾਈਆਂ ਜਾ ਸਕਣਗੀਆਂ। ਅੱਜ ਸ਼ਾਮ ਨੂੰ ਹੀ ਨਤੀਜਿਆਂ ਦਾ ਵੀ ਐਲਾਨ ਕਰ ਦਿੱਤਾ ਜਾਵੇਗਾ। ਹਾਲਾਂਕਿ ਕਈ ਥਾਵਾਂ ਤੇ ਆਮ ਸਹਿਮਤੀ ਦੇ ਨਾਲ ਚੋਣ ਹੋ ਚੁੱਕੀ ਹੈ। ਜ਼ਿਕਰਯੋਗ ਹੈ ਕਿ ਪੰਜਾਬ ਦੇ ਵਿੱਚ ਆਮ ਪੰਚਾਇਤੀ ਚੋਣਾਂ ਪਿਛਲੇ ਸਾਲ ਪੰਦਰਾਂ ਅਕਤੂਬਰ ਨੂੰ ਹੋਈਆਂ ਸਨ। ਹਾਲਾਂਕਿ ਦੂਜੇ ਪਾਸੇ ਤਰਨਤਾਰਨ ਜ਼ਿਲ੍ਹੇ ਦੇ ਕਈ ਪਿੰਡਾਂ ਦੇ ਵਿੱਚ ਅੱਜ ਹੋਣ ਵਾਲੀਆਂ ਪੰਚਾਇਤੀ ਚੋਣਾਂ ਨੂੰ ਅਗਲੇ ਹੁਕਮਾਂ ਤੱਕ ਮੁਲਤਵੀ ਕਰ ਦਿੱਤਾ ਗਿਆ। ਇਹ ਫੈਸਲਾ ਜ਼ਿਲ੍ਹਾ ਚੋਣ ਅਫਸਰ ਕਮ ਡਿਪਟੀ ਕਮਿਸ਼ਨਰ ਦੇ ਵੱਲੋਂ ਕੀਤਾ ਗਿਆ। ਮੁਲਤਵੀ ਕੀਤੇ ਗਏ ਪਿੰਡਾਂ ਦੇ ਵਿੱਚ ਕੱਕਾ ਕੰਡਿਆਲਾ, ਕਾਜ਼ੀਕੋਟ, ਨਾਲਾਗੜ੍ਹ, ਪੰਡੋਰੀ ਗੋਲਾ ਆਦਿ ਪਿੰਡ ਸ਼ਾਮਲ ਨੇ। ਚੋਣਾਂ ਰੱਦ ਹੋਣ ਦੇ ਪਿੱਛੇ ਵੋਟਰ ਸੂਚੀਆਂ ਦੇ ਵਿੱਚ ਤਰੁੱਟੀਆਂ ਅਤੇ ਗੜਬੜੀ ਦਾ ਜੋ ਕਿ ਕਾਰਨ ਦੱਸਿਆ ਜਾ ਰਿਹਾ ਹੈ। ਤਾਂ ਹੋਰਨਾਂ ਪਿੰਡਾਂ ਦੇ ਵਿੱਚ ਜਿੱਥੇ ਵੀ ਇਹ ਪੰਚਾਇਤੀ ਜ਼ਿਮਨੀ ਚੋਣ ਹੋ ਰਹੀ ਹੈ, VOTING ਇਸ ਵੇਲੇ ਜਾਰੀ ਹੈ ਤੇ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਪਹੁੰਚ ਕੇ ਆਪਣੇ ਵੋਟ ਹੱਕ ਦਾ ਇਸਤੇਮਾਲ ਕਰ ਰਹੇ ਨੇ। ਤਾਂ ਸਿੱਧਾ ਰੁਖ ਕਰਾਂਗੇ ਤਰਨਤਾਰਨ ਦੇ ਪਿੰਡ ਚੰਬਾ ਕਲਾਂ ਦਾ, ਜਿੱਥੋਂ ਕਿ ਸਾਡੇ ਸਹਿਯੋਗੀ ਸਿਧਾਰਥ ਅਰੋੜਾ ਜੁੜ ਚੁੱਕੇ ਨੇ। ਆ ਸਿਧਾਰਥ, ਇਹ ਵੀ ਜਾਣਕਾਰੀ ਦਿਓ ਕਿ ਕਿਹੜੇ-ਕਿਹੜੇ ਪਿੰਡਾਂ ਦੇ ਵਿੱਚ ਚੋਣ ਨੂੰ ਮੁਲਤਵੀ ਕੀਤਾ ਗਿਆ, ਜਿਸ ਪਿੰਡ ਦੇ ਵਿੱਚ ਤੁਸੀਂ ਮੌਜੂਦ ਹੋ ਇੱਥੇ ਆ ਕਿਸ ਤਰੀਕੇ ਦਾ ਰੁਝਾਨ ਪਿੰਡ ਵਾਸੀਆਂ ਦੇ ਵਿਚਕਾਰ ਹੈ, ਕਿੰਨੀ ਕੁ ਵੱਡੀ ਗਿਣਤੀ ਵਿੱਚ ਲੋਕ ਵੋਟਾਂ ਪਾਉਣ ਦੇ ਲਈ ਪਹੁੰਚ ਰਹੇ ਨੇ?
ਆ ਬਿਲਕੁਲ, ਜੇ ਗੱਲ ਕੀਤੀ ਜਾਵੇ ਤਾਂ ਇਸ ਵਕਤ ਚੰਬਾ ਕਲਾਂ, ਜੋ ਕਿ ਖਡੂਰ ਸਾਹਿਬ ਹਲਕੇ ਦਾ ਪਿੰਡ ਹੈ, ਉੱਥੇ ਮੌਜੂਦ ਹਾਂ ਔਰ ਇੱਕ ਵਾਰ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ। ਇਹ ਪੁਖਤਾ ਪ੍ਰਬੰਧ ਜਿਹੜੇ ਨੇ ਪੁਲਿਸ ਵੱਲੋਂ ਕੀਤੇ ਗਏ ਨੇ। ਹਾਲਾਂਕਿ ਇਸ ਪਿੰਡ ਦੇ ਵਿੱਚ ਦੋ ਤੋਂ ਢਾਈ ਸੌ ਵੋਟੀ ਵੋਟਾਂ ਜਿਹੜੀਆਂ ਨੇ ਦੱਸੀਆਂ ਜਾ ਰਹੀਆਂ ਨੇ ਔਰ ਜੇ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਬੰਦੇ ਜਿਹੜੇ ਨੇ ਖੜੇ ਨੇ ਔਰ ਵੋਟ ਪਾਉਣ ਦੇ ਲਈ ਜਿਹੜੇ ਨੇ ਲੋਕ ਇੱਥੇ ਲਗਾਤਾਰ ਆ ਰਹੇ ਨੇ। ਹਾਲਾਂਕਿ ਸਵੇਰ ਦਾ ਟਾਈਮ ਹੈ, ਜਿਵੇਂ ਸਵਾ ਦਸ ਵਜੇ ਕਰੀਬ ਦਾ ਟਾਈਮ ਹੈ ਔਰ ਲਗਾਤਾਰ VOTING ਇਸ ਤਰੀਕੇ ਨਾਲ ਜਾਰੀ ਹੈ। ਚੰਬਾ ਕਲਾਂ ਪਿੰਡ ਦੇ ਵਿੱਚ ਇਸ ਵਕਤ ਆਪਾਂ ਮੌਜੂਦ ਹਾਂ, ਜਿੱਥੋਂ ਦੀ ਇਹ ਤੁਹਾਨੂੰ ਜਿਹੜੀ ਆ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਜੇ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਹੋਰਨਾਂ ਖਡੂਰ ਸਾਹਿਬ ਦੇ ਹੋਰ ਧੁੰਦਾ ਪਿੰਡ ਅਤੇ ਦੀਨੇਵਾਲ, ਉੱਥੇ ਵੀ ਜਿਹੜੀ ਹੈ ਇਸੇ ਤਰੀਕੇ ਦੇ ਨਾਲ VOTING ਜਿਹੜੀ ਹੈ ਚੱਲ ਰਹੀ ਹੈ ਔਰ ਪੁਲਿਸ ਵੱਲੋਂ ਜਿਹੜੇ ਨੇ ਪੁਖਤਾ ਪ੍ਰਬੰਧ ਜਿਹੜੇ ਨੇ ਕੀਤੇ ਹੋਏ ਨੇ ਔਰ ਇਹ ਤਸਵੀਰਾਂ ਨੇ ਪੁਲਿਸ ਦੀਆਂ ਜਿਹੜੀਆਂ ਕਿ ਇਸ ਜਗ੍ਹਾ ਤੇ ਆਪਾਂ ਜਿਹੜੀਆਂ ਦਿਖਾ ਰਹੇ ਹਾਂ ਔਰ ਇਹਨਾਂ ਨਾਲ ਗੱਲਬਾਤ ਕਰਨ ਦੀ ਵੀ ਜਿਹੜੀ ਹੈ ਕੋਸ਼ਿਸ਼ ਕਰਾਂਗੇ। ਔਲਖ ਸਾਹਿਬ ਇੱਥੇ ਮੌਜੂਦ ਨੇ, ਕਿਸ ਤਰ੍ਹਾਂ ਦੇਖਦੇ ਨੇ, ਕਿਸ ਤਰੀਕੇ ਦੇ ਪ੍ਰਬੰਧ ਜਿਹੜੇ ਨੇ ਵੋਟਾਂ ਨੂੰ ਲੈ ਕੇ ਜਿਹੜੇ ਨੇ ਕੀਤੇ ਗਏ ਹੋਏ ਨੇ, ਕਿਸ ਤਰੀਕੇ ਦੇ ਸਰ ਪ੍ਰਬੰਧ ਜਿਹੜੇ ਕੀਤੇ ਗਏ ਨੇ ਲਾਈਵ ਚੱਲ?
ਅ ਇੱਥੇ ਚੰਬਾ ਥਾਣਾ ਚੋਹਲਾ ਸਾਹਿਬ, ਇੱਥੇ ਸਫੀਸ਼ੀਐਂਟ ਫੋਰਸ ਲੱਗੀ ਹੈ, ਇੱਕ ਪੰਚੀ ਦੀ ਚੋਣ ਹੈ ਔਰ ਇੱਥੇ ਐਵਰੀਥਿੰਗ ਨਾਰਮਲ ਚੱਲ ਰਿਹਾ ਹੈਗਾ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ।
ਹਾਂਜੀ ਹਾਂਜੀ ਬਿਲਕੁਲ, ਸੁਪਰਵਾਈਜ਼ਰ ਸਾਹਿਬ ਵੀ ਇੱਥੇ ਮੌਜੂਦ ਨੇ। ਸਰ, ਕਿੰਨੀ ਕੁ VOTING ਹੈ ਔਰ ਕਿਸ ਤਰੀਕੇ ਦਾ, ਜਿਵੇਂ ਸਵਾ ਦਸ ਦਾ ਟਾਈਮ ਹੋਇਆ, ਕਿੰਨੀ ਕੁ ਵੋਟ ਹੋਈ?
ਸੱਠ ਵੋਟਾਂ ਹੋਈਆਂ,
ਸੱਠ ਵੋਟ ਹੋ ਗਈ। ਤੇ ਕਿਸ ਤਰੀਕੇ ਨਾਲ?
ਤੇਤੀ ਤੇਤੀ ਮੇਲ ਤੇ ਚੌਵੀ, ਤੇਤੀ ਮੇਲ ਤੇ ਸਤਾਈ ਫੀਮੇਲ।
ਹਾਂਜੀ ਹਾਂਜੀ, ਅੱਛਾ ਜੀ, ਤੇ ਵੋਟ
ਤੇ ਬਹੁਤ ਵਧੀਆ ਢੰਗ ਦੇ ਨਾਲ ਕੰਮ ਚੱਲ ਰਿਹਾ।
ਹੂੰ ਹੂੰ
ਸਵੇਰ ਤੋਂ ਬਿਲਕੁਲ ਸ਼ਾਂਤੀ ਹੈ, ਕਿਸੇ ਕਿਸਮ ਦੀ ਕੋਈ ਗੜਬੜ ਨਹੀਂ।
ਬਿਲਕੁਲ।
ਆ ਬਿਲਕੁਲ, ਹੋਰ ਕੋਈ ਜਿਵੇਂ ਸਿਕਿਉਰਿਟੀ ਦੀ ਪ੍ਰਬੰਧ ਕਰਦੀ ਹੈ ਜਾਂ
ਕਿਸੇ ਕਿਸਮ ਦੀ ਕਿਸੇ ਕਿਸਮ ਦੀ ਕੋਈ ਕਮੀ ਨਹੀਂ ਹੈਗੀ, ਬਹੁਤ ਵਧੀਆ ਕੰਮ ਚੱਲਦਾ।
ਕੋਈ ਗੱਲ? ਬਿਲਕੁਲ ਸਹੀ ਆ ਬਿਲਕੁਲ ਇਸ ਤਰੀਕੇ ਨਾਲ ਖਡੂਰ ਸਾਹਿਬ ਦੇ ਪਿੰਡ ਚੰਬਾ ਕਲਾਂ 'ਚ VOTING ਚੱਲ ਰਹੀ ਹੈ। ਔਰ ਦੂਸਰੇ ਪਾਸੇ ਜੇ ਗੱਲ ਕੀਤੀ ਜਾਵੇ ਤਾਂ ਹਲਕਾ ਤਰਨਤਾਰਨ ਦੀ, ਜਿੱਥੇ ਕਈ ਪਿੰਡਾਂ ਦੇ ਜਿਹੜੀਆਂ ਨੇ ਚੋਣਾਂ ਜਿਹੜੀਆਂ ਨੇ ਉੱਥੇ ਰੱਦ ਹੋਈਆਂ ਨੇ। ਹਾਲਾਂਕਿ ਉੱਥੇ ਅੱਜ ਵੋਟਾਂ ਪੈਣੀਆਂ ਸੀ ਔਰ ਕੋਰਟ ਦੇ ਵਿੱਚ ਦੱਸਿਆ ਜਾ ਰਿਹਾ ਕਿ ਸਟੇ ਤੋਂ ਬਾਅਦ ਜਿਹੜੀ ਹੈ ਚੋਣ ਰੱਦ ਹੋਈ ਹੈ। ਔਰ ਲਗਾਤਾਰ ਇੱਥੇ ਇਹ ਤਸਵੀਰਾਂ ਨੇ ਇਹ ਸਕੂਲ ਦੀਆਂ। ਔਰ ਜੇ ਗੱਲ ਕੀਤੀ ਜਾਵੇ ਤਾਂ ਫਰੰਟ ਗੇਟ ਤੋਂ ਇਸ ਸਾਈਡ ਤੋਂ ਜਿੱਥੇ ਤੁਹਾਨੂੰ ਦਿਖਾ ਦਿੰਨੇ ਆ ਕਿ ਜਿੱਥੋਂ ਐਂਟਰੀ ਪੁਆਇੰਟ ਰੱਖਿਆ ਗਿਆ ਹੈ, ਉੱਥੇ ਜਿਹੜੀ ਹੈ ਫੋਰਸ ਥੋੜੀ ਜ਼ਿਆਦੀ ਲਗਾਈ ਗਈ ਹੈ। ਔਰ ਸਵੇਰ ਤੋਂ ਹੀ ਜਿਹੜੀ ਅੱਠ ਵਜੇ ਤੋਂ ਇਹ VOTING ਜਿਹੜੀ ਸ਼ੁਰੂ ਹੋਈ ਹੈ। ਤੇ ਸਰ ਫਿਰ ਰਿਜ਼ਲਟ ਜਿਹੜਾ ਹੈ ਕਿਸ ਤਰੀਕੇ ਨਾਲ ਹੋਏਗਾ, ਕਿ ਚਾਰ ਵਜੇ ਤੋਂ ਬਾਅਦ ਹੀ ਆਏਗਾ?
ਚਾਰ ਵਜੇ ਵੋਟਾਂ ਬੰਦ ਹੋਣਗੀਆਂ, ਉਸ ਤੋਂ ਬਾਅਦ ਜੋ ਵੀ ਚਾਰ ਵਜੇ ਤੋਂ ਬਾਅਦ ਜਿਹੜਾ ਵੀ ਕੈਂਡੀਡੇਟ ਵੋਟਰ ਆਏਗਾ ਉਹਦੀ ਵੋਟ ਪਵਾ ਕੇ ਉਸ ਤੋਂ ਬਾਅਦ ਬੰਦ ਕਰਕੇ ਤੇ ਅੱਜ ਦੀ ਅੱਜ ਹੀ ਇਹਦਾ ਰਿਜ਼ਲਟ ਕੱਢ ਦਿੱਤਾ ਜਾਏਗਾ।
ਵੈਸੇ ਵੋਟਾਂ ਜਿਹੜੀਆਂ ਨੇ ਇਸ ਛੋਟਾ ਜਿਹਾ ਪਿੰਡ ਮੈਂ ਜਿਵੇਂ ਦੱਸਿਆ ਕਿ ਕਿੰਨੀਆਂ ਕੁ ਵੋਟਸ ਨੇ ਔਰ ਕਿੰਨੀਆਂ ਵੋਟਾਂ ਪੈਣ?
ਦੋ ਸੌ ਤੋਂ ਉੱਪਰ, ਸਵਾ ਦੋ ਸੌ ਲਗਭਗ ਹੈਗੀਆਂ, ਲੇਕਿਨ ਸੁਣਨ ਦੇ ਵਿੱਚ ਆਇਆ ਵੀ ਡੇਢ ਸੌ ਦੇ ਲਗਭਗ ਪੈਣਗੀਆਂ।
ਅੱਛਾ, ਤੇ ਮਤਲਬ ਇੱਕ ਇੱਕ ਜਿਹੜੇ ਦੋ ਕੈਂਡੀਡੇਟ ਖੜੇ ਨੇ ਦੋਨਾਂ ਪਾਰਟੀਆਂ ਦੇ ਨੇ ਆਪੋਜੀਸ਼ਨ?
ਹਾਂ, ਅਲੱਗ-ਅਲੱਗ ਪਾਰਟੀਆਂ।
ਕਿਹੜੀ ਕਿਹੜੀ ਪਾਰਟੀ?
ਇੱਕ ਕਾਂਗਰਸ ਤੋਂ ਹੈ ਤੇ ਇੱਕ ਆਮ ਆਦਮੀ ਪਾਰਟੀ।
ਬਿਲਕੁਲ, ਇੱਕ ਕਾਂਗਰਸ ਤੋਂ ਤੇ ਅਤੇ ਇੱਕ ਆਮ ਆਦਮੀ ਪਾਰਟੀ ਤੋਂ ਜਿਹੜੀ ਆ ਇਲੈਕਸ਼ਨ ਵੋਟਾਂ ਜਿਹੜੀਆਂ ਨੇ ਇੱਥੇ ਪੈ ਰਹੀਆਂ ਨੇ। ਔਰ ਸਮੂਥ ਇਹਨਾਂ ਦਾ ਕਹਿਣਾ ਹੈ ਕਿ ਕੰਮ ਜਿਹੜਾ ਲਗਾਤਾਰ ਸਵੇਰ ਤੋਂ ਹੀ ਚੱਲ ਰਿਹਾ ਹੈ। ਜੀ
ਹਾਂ ਠੀਕ ਹੈ ਸਿਧਾਰਥ, ਫਿਲਹਾਲ ਦੀਆਂ ਪੂਰੀਆਂ ਤਸਵੀਰਾਂ ਵਿਖਾਉਣ ਲਈ ਬਹੁਤ ਬਹੁਤ ਧੰਨਵਾਦ। ਤੁਹਾਨੂੰ ਅਸੀਂ ਤਰਨਤਾਰਨ ਦੇ ਪਿੰਡ ਚੰਬਾ ਕਲਾਂ ਦੀਆਂ ਤਸਵੀਰਾਂ ਵਿਖਾਈਆਂ ਨੇ। ਇੱਥੇ ਪੰਚਾਇਤੀ ਜ਼ਿਮਨੀ ਚੋਣ ਹੋ ਰਹੀ ਹੈ, ਲੋਕ ਆਪਣੇ ਵੋਟ ਹੱਕ ਦਾ ਇਸਤੇਮਾਲ ਕਰਨ ਦੇ ਲਈ ਪਹੁੰਚ ਰਹੇ ਹਨ। ਹਾਲਾਂਕਿ ਤਰਨਤਾਰਨ ਜ਼ਿਲ੍ਹੇ ਦੇ ਕਈ ਪਿੰਡਾਂ ਦੇ ਵਿੱਚ ਅੱਜ ਹੋਣ ਵਾਲੀ ਪੰਚਾਇਤੀ ਜ਼ਿਮਨੀ ਚੋਣ ਨੂੰ ਮੁਲਤਵੀ ਵੀ ਕੀਤਾ ਗਿਆ।
ਦੇਖੋ ਜੀ, ਵੋਟ ਸਾਰਿਆਂ ਦਾ ਫੰਡਾਮੈਂਟਲ ਰਾਈਟ ਹੈ ਆਪਣਾ, ਆਪਾਂ ਨੂੰ ਸਕੂਲਾਂ ਵਿੱਚ ਵੀ ਪੜ੍ਹਾਇਆ ਜਾਂਦਾ ਹੈ ਤੇ ਇਹ ਤਾਂ ਸਾਰਿਆਂ ਦਾ ਹੱਕ ਬਣਦਾ ਆਪਾਂ ਪਾਈਏ। ਬਾਕੀ ਜਿੱਤ ਹਾਰ ਤਾਂ ਬਣੀ ਹੈ, ਜਿਹਦੀ ਹੁੰਦੀ ਹੈ ਕਿ ਨਹੀਂ ਹੁੰਦੀ ਹੈ ਨਾ। ਤੇ ਪਿੰਡ ਪੱਧਰ ਤੇ ਜੇ ਕਰੀਏ ਗੱਲ ਆਪਾਂ, ਪਿੰਡ ਜਿਹੜੇ ਆ ਨਾ ਉਹ ਆਪਣੇ ਇੰਡੀਆ ਦਾ ਕਹਿ ਲਓ ਜੜ੍ਹ ਆ, ਤੇ ਖਾਸ ਕਰਕੇ ਪੰਜਾਬ ਦੀ ਜੜ੍ਹ ਆ। ਤੇ ਇੱਥੇ ਦੀ ਜਿਹੜੀ ਤਰੱਕੀ ਹੋਊਗੀ ਜਾਂ ਪਿੰਡਾਂ ਦੇ ਵਿੱਚ ਜਿਹੜਾ ਮੇਨਲੀ ਐਜੂਕੇਸ਼ਨ ਤੇ ਜਾਂ ਪਿੰਡਾਂ ਦੇ ਫੰਡਾਮੈਂਟਲ ਇਨਫਰਾਸਟ੍ਰਕਚਰ ਤੇ, ਫਰੋਮ ਜਿਮਸ ਟੂ ਜਿਹੜਾ ਸਪੋਰਟਸ ਸੈਕਟਰ ਤੋਂ ਸਾਰਾ ਹਨਾ, ਉਹ ਇੱਕ ਦੇਸ਼ ਦੀ ਕਹਿ ਲਓ ਜੀ ਤਕੜੀ ਨੀਂਹ ਰੱਖ ਹੁੰਦੀ ਆ। ਤੇ ਪਿੰਡ ਸਟਰੋਂਗ ਹੋਣਗੇ ਤੇ ਪਿੰਡਾਂ ਦੇ ਉੱਤੇ ਜਿਹੜੀ ਇਕਨੋਮੀ ਆ ਸਟਰੋਂਗ ਹੋਊਗੀ।
ਮੈਂ ਜੀ ਕਹਿੰਦਾ ਸਾਡੇ ਦੋਨਾਂ ਪਾਰਟੀਆਂ ਕੋਈ ਵੀ ਸਰਪੰਚ ਬਣਦਾ, ਅਸੀਂ ਵਿਕਾਸ ਚਾਹੁੰਦੇ ਹਾਂ ਜੀ। ਸਾਡੇ ਪਿੰਡ ਦਾ ਵਿਕਾਸ ਵਧੀਆ ਹੋਵੇ, ਨਗਰ ਸੋਹਣਾ ਬਣੇ, ਕੋਈ ਕੰਮ ਰਹਿੰਦੇ ਜਿਹੜੇ ਉਹ ਪੂਰੇ ਕਰ ਦੇਵੇ। ਅਸੀਂ ਬਹੁਤ ਇਹ ਉਮੀਦਾਂ ਰੱਖਦੇ ਹਾਂ ਜੀ, ਵਿਕਾਸ ਲਾਜ਼ਮੀ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਸੀਈਟੀ ਪ੍ਰੀਖਿਆ ਦੀ। ਹਰਿਆਣਾ ਦੇ ਵਿੱਚ ਸੀਈਟੀ ਪ੍ਰੀਖਿਆ ਦਾ ਅੱਜ ਦੂਜਾ ਦਿਨ ਹੈ। ਗਰੁੱਪ ਸੀ ਦੀ ਭਰਤੀ ਦੇ ਲਈ ਅੱਜ ਵੀ ਸੀਈਟੀ ਦੀ ਪ੍ਰੀਖਿਆ ਲਈ ਜਾ ਰਹੀ ਹੈ। ਕੱਲ ਛੇ ਲੱਖ ਪਝੱਤਰ ਹਜ਼ਾਰ ਨੌਜਵਾਨਾਂ ਦੇ ਵੱਲੋਂ ਪੇਪਰ ਦਿੱਤਾ ਗਿਆ ਸੀ। ਦੋ ਸ਼ਿਫਟਾਂ ਦੇ ਵਿੱਚ ਦਰਅਸਲ ਇਹ ਐਗਜ਼ਾਮ ਉਮੀਦਵਾਰਾਂ ਦੇ ਵੱਲੋਂ ਦਿੱਤਾ ਜਾ ਰਿਹਾ। ਪਹਿਲੀ ਸ਼ਿਫਟ ਦਾ ਪੇਪਰ ਸਵੇਰੇ ਦਸ ਵਜੇ ਤੋਂ ਲੈ ਕੇ ਪੌਣੇ ਬਾਰਾਂ ਵਜੇ ਤੱਕ ਹੋਵੇਗਾ, ਜੋ ਕਿ ਪੇਪਰ ਇਸ ਵੇਲੇ ਜਾਰੀ ਹੈ। ਆ ਤਾਂ ਦੂਜੀ ਸ਼ਿਫਟ ਦਾ ਪੇਪਰ ਸਵਾ ਤਿੰਨ ਤੋਂ ਲੈ ਕੇ ਪੰਜ ਵਜੇ ਤੱਕ ਹੋਵੇਗਾ। ਉਮੀਦਵਾਰਾਂ ਦੇ ਲਈ ਬਾਰਾਂ ਹਜ਼ਾਰ ਫ੍ਰੀ ਬੱਸਾਂ ਦਾ ਜੋ ਕਿ ਪ੍ਰਬੰਧ ਕੀਤਾ ਗਿਆ। ਪਚਵੰਜਾ ਸੌ ਤੋਂ ਵੱਧ ਪੁਲਿਸ ਕਰਮੀਆਂ ਦੀ ਤਾਇਨਾਤੀ ਕੀਤੀ ਗਈ। ਹਰਿਆਣਾ ਸਟਾਫ ਸਰਵਿਸ ਕਮਿਸ਼ਨ ਦੇ ਵੱਲੋਂ ਇਹ ਪ੍ਰੀਖਿਆ ਕਰਵਾਈ ਜਾ ਰਹੀ ਹੈ। ਹਰਿਆਣਾ ਦੇ ਵਿੱਚ ਦਰਅਸਲ ਗਰੁੱਪ ਸੀ ਦੇ ਅਹੁਦਿਆਂ ਦੇ ਲਈ ਇਹ ਪ੍ਰੀਖਿਆ ਹੋ ਰਹੀ ਹੈ। ਆ ਕੱਲ ਇਸ ਪ੍ਰੀਖਿਆ ਦਾ ਪਹਿਲਾ ਦਿਨ ਸੀਗਾ ਤੇ ਅੱਜ ਦੂਜਾ ਦਿਨ ਹੈ। ਆ ਤਾਂ ਦੂਜੇ ਦਿਨ ਵੀ ਵੱਡੀ ਗਿਣਤੀ ਵਿੱਚ ਪ੍ਰੀਖਿਆਰਥੀ ਜੋ ਕਿ ਪ੍ਰੀਖਿਆ ਕੇਂਦਰਾਂ ਦੇ ਵਿੱਚ ਪਹੁੰਚੇ ਹੋਏ ਨੇ, ਇਹਨਾਂ ਦੇ ਵੱਲੋਂ ਪੇਪਰ ਦਿੱਤਾ ਜਾ ਰਿਹਾ ਹੈ। ਆ ਪਹਿਲੀ ਸ਼ਿਫਟ ਦਾ ਪੇਪਰ ਜਾਰੀ ਹੈ ਤੇ ਦੂਜੀ ਸ਼ਿਫਟ ਦਾ ਪੇਪਰ ਸਵਾ ਤਿੰਨ ਸ਼ੁਰੂ ਹੋਵੇਗਾ, ਜੋ ਕਿ ਪੰਜ ਵਜੇ ਤੱਕ ਜਾਰੀ ਰਹੇਗਾ।
ਇਸ ਵਾਰੀ ਕਾਫੀ ਪ੍ਰਬੰਧ ਜਿਹੜੇ ਹੈਗੇ ਕਾਫੀ, ਕਿਉਂਕਿ ਤਿੰਨ ਸਾਲ ਬਾਅਦ ਇਹ ਐਗਜ਼ਾਮ ਹੋ ਰਿਹਾ ਹੈ। ਇਸ ਨੂੰ ਲੈ ਕੇ ਹਰਿਆਣਾ ਸਰਕਾਰ ਵੱਲੋਂ ਪ੍ਰਾਈਵੇਟ ਤੇ ਸਰਕਾਰੀ ਬੱਸਿਸ ਦੀ ਸਰਵਿਸ ਜਿਹੜੀ ਹੈ ਉਹ ਲਾਈ ਗਈ ਹੈ। ਸੈਕਟਰ ਚੌਂਤੀ ਅਸੀਂ ਮੌਜੂਦ ਹੈ, ਜਿੱਥੇ ਇਹ ਪੂਰਾ ਹੱਬ ਬਣਾਇਆ ਹੋਇਆ, ਸੈਂਟਰ ਬਣਾਇਆ ਹੋਇਆ ਹੈ। ਹਰਿਆਣਾ ਤੋਂ ਜਿੰਨੇ ਵੀ ਜਿਹੜੇ ਕੈਂਡੀਡੇਟ ਇੱਥੇ ਪਹੁੰਚਦੇ ਹੈ, ਉਹਨਾਂ ਵਾਸਤੇ ਇਹ ਜਿੰਨੀ ਵੀ ਬੱਸਿਸ ਹੈ, ਬੱਸ ਸਰਵਿਸ ਹਰਿਆਣਾ ਰੋਡਵੇਜ਼ ਦੇ ਨਾਲ ਨਾਲ ਜਿਹੜੀ ਪ੍ਰਾਈਵੇਟ ਬੱਸ ਹੈ, ਬੱਸ ਸਰਵਿਸ ਹੈ, ਉਹਨਾਂ ਨੂੰ ਜਿਹੜਾ ਹੈਗਾ ਉਹ ਲਾਇਆ ਗਿਆ ਹੈ। ਹਾਲਾਂਕਿ ਸਾਰੇ ਸਕੂਲਾਂ ਦੇ ਵਿੱਚ ਸੈਂਟਰ ਬਣਾਏ ਗਏ ਨੇ ਔਰ ਸੈਂਟਰਾਂ ਦੇ ਵਿੱਚ ਕਾਫੀ ਅਰੇਂਜਮੈਂਟ ਜਿਹੜੇ ਹੈਗੇ ਉਹ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਕੀਤੇ ਗਏ ਨੇ, ਕਿਉਂਕਿ ਪਹਿਲਾਂ ਹੀ ਮੀਟਿੰਗ ਜਿਹੜੀ ਹੈ ਹੋਈ ਸੀ, ਪ੍ਰਸ਼ਾਸਨ ਦੇ ਅਧਿਕਾਰੀਆਂ ਦੇ ਨਾਲ ਮੀਟਿੰਗ ਹੋਈ ਸੀ, ਜਿਸ ਨੂੰ ਲੈ ਕੇ ਇਹ ਸੈਂਟਰ ਬਣਾਇਆ ਗਿਆ ਹੈ। ਔਰ ਇਹ ਸਾਰੀ ਬੱਸਿਸ ਤੁਸੀਂ ਦੇਖ ਰਹੇ ਹੋ ਵੱਖ-ਵੱਖ ਸੈਂਟਰਸ ਦੀ ਬੱਸਿਸ ਹੈ, ਯਾਨੀ ਕਿ ਹਰਿਆਣਾ ਤੋਂ ਇੱਥੇ ਆ ਕੇ ਇਹ ਜਿਹੜੀ ਬੱਸ ਹੈ ਇੱਥੇ ਖੜੀ ਹੋਣਗੀਆਂ ਔਰ ਉਸ ਤੋਂ ਬਾਅਦ ਲੋਕਲ ਜਿਹੜੀ ਬੱਸ ਹੈ ਉਹ ਉਹਨਾਂ ਨੂੰ ਸੈਂਟਰ ਤੱਕ ਲੈ ਕੇ ਜਾਏਗੀ। ਇੱਕ ਸੈਂਟਰ ਦੀ ਅਸੀਂ ਗੱਲ ਕਰ ਲਈਏ, ਵੱਖ-ਵੱਖ ਜਿਹੜੀ ਪ੍ਰਾਈਵੇਟ ਬੱਸਿਸ ਹੈ, ਜਿੱਦਾਂ ਇਹ ਸਕੂਲ ਬੱਸ ਦੀ ਡਿਊਟੀ ਲਾਈ ਹੈ, ਇਹ ਸਰਕਾਰੀ ਬੱਸ ਇੱਥੇ ਤੱਕ ਲੈ ਕੇ ਆਏਗੀ ਹਰਿਆਣਾ ਤੋਂ। ਉਸ ਤੋਂ ਬਾਅਦ ਇਹ ਜਿਹੜਾ ਸੀਈਟੀ ਐਗਜ਼ਾਮ ਦੇ ਵਾਸਤੇ ਜਿਹੜੀ ਡਿਊਟੀ ਹੈ ਪ੍ਰਾਈਵੇਟ ਬੱਸਾਂ ਦੀ ਲਾਈ ਹੈ, ਇਹ ਸਟੂਡੈਂਟਸ ਨੂੰ ਛੋੜ ਕੇ ਜਾਏਗੀ। ਇਹਦੀ ਪੂਰੀ ਜਿਹੜੀ ਹੈ ਤਿਆਰੀ ਪਹਿਲਾਂ ਹੀ ਕਰ ਦਿੱਤੀ ਗਈ ਸੀ ਔਰ ਇੱਕ ਪੂਰਾ ਇੱਕ ਪੂਰੇ ਹਿਸਾਬ ਦੇ ਨਾਲ ਇਹ ਤੁਸੀਂ ਤਸਵੀਰਾਂ ਦੇਖੋ ਕਿ ਕਿਹੜੇ-ਕਿਹੜੇ ਸਕੂਲ ਦੇ ਵਿੱਚ ਕਿਹੜੀ ਬੱਸ ਨੇ ਜਾਣਾ ਹੈ, ਇਹ ਪੂਰਾ ਇਹਦੇ ਵਿੱਚ ਲਿਖਿਆ ਹੋਇਆ ਹੈ ਔਰ ਇੱਕ ਪੂਰੀ ਐਂਟਰੀ ਵੀ ਕੀਤੀ ਜਾ ਰਹੀ ਹੈ ਕਿ ਕਿਹੜੀ ਬੱਸ ਇੱਥੇ ਲੈ ਕੇ ਆਈ ਹੈ ਹਰਿਆਣਾ ਰੋਡਵੇਜ਼ ਦੀ ਔਰ ਉਸ ਤੋਂ ਬਾਅਦ ਕਿਹੜੇ ਰੂਟ ਤੇ ਇਹ ਬੱਸ ਆਈ ਹੈ, ਅੱਗੇ ਕਿੰਨੇ ਵਜੇ ਜਾਣਾ ਹੈ, ਕਿਸ ਤਰ੍ਹਾਂ ਇਹ ਪੂਰੀ ਪਰਚੀ ਵੀ ਜਿਹੜੀ ਹੈ ਤਿਆਰ ਕੀਤੀ ਜਾ ਰਹੀ ਹੈ। ਕਿਹੜੇ ਕਿਹੜੇ ਸਕੂਲ ਇੱਥੇ ਚੰਡੀਗੜ੍ਹ ਦੇ ਵਿੱਚ ਕਿਹੜੇ ਕਿਹੜੇ ਸਕੂਲਾਂ ਦੇ ਵਿੱਚ ਸੈਂਟਰ ਬਣਾਏ ਗਏ ਨੇ, ਕਿੰਨੇ ਸਟੂਡੈਂਟ ਇੱਥੇ ਪਹੁੰਚ ਰਹੇ ਨੇ। ਕਿਉਂਕਿ ਅੱਜ ਵੀ ਜੇ ਅਸੀਂ ਗੱਲ ਕੱਲ ਦੀ ਕਰ ਲਈਏ, ਕਿਉਂਕਿ ਹਿੰਮਤ ਸਿੰਘ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਸੀ ਕਿ ਕੱਲ ਛੇ ਲੱਖ ਪਚੱਤਰ ਹਜ਼ਾਰ ਜਿਹੜੇ ਕੈਂਡੀਡੇਟ ਹੈ ਉਹਨਾਂ ਵੱਲੋਂ ਐਗਜ਼ਾਮ ਦਿੱਤੇ ਗਏ ਸੀ, ਤੇ ਅੱਜ ਵੀ ਕਿਉਂਕਿ ਟੋਟਲ ਚੌਦਾਂ ਲੱਖ ਕਰੀਬ ਜਿਹੜੇ ਕੈਂਡੀਡੇਟ ਨੇ ਉਹਨਾਂ ਵੱਲੋਂ ਐਗਜ਼ਾਮ ਦਿੱਤਾ ਜਾ ਰਿਹਾ ਹੈ, ਤੇ ਅੱਜ ਵੀ ਕਰੀਬ ਛੇ ਲੱਖ ਪਚੱਤਰ ਹਜ਼ਾਰ ਤੋਂ ਵੀ ਜ਼ਿਆਦਾ ਜਿਹੜੇ ਸਟੂਡੈਂਟਸ ਨੇ, ਕੈਂਡੀਡੇਟਸ ਨੇ, ਉਹਨਾਂ ਵੱਲੋਂ ਐਗਜ਼ਾਮ ਦਿੱਤਾ ਜਾਏਗਾ। ਹਾਲਾਂਕਿ ਦਸ ਵਜੇ ਤੋਂ ਲੈ ਕੇ ਗਿਆਰਾਂ ਪੰਤਾਲੀ ਦਾ ਸਮਾਂ ਹੈ ਪਹਿਲਾ ਚਰਨ। ਦੂਜਾ ਜੇ ਅਸੀਂ ਗੱਲ ਕਰ ਲਈਏ ਸਵਾ ਤਿੰਨ ਵਜੇ ਤੋਂ ਲੈ ਕੇ ਪੰਜ ਵਜੇ ਦਾ, ਇਹ ਟਾਈਮਿੰਗ ਜਿਹੜੀ ਰੱਖੀ ਗਈ ਹੈ। ਨਾਲ ਦੇ ਨਾਲ ਚੈਕਿੰਗ ਦੇ ਨਾਲ ਨਾਲ ਹੋਰ ਜਿਹੜੀ ਫੈਸਿਲਿਟੀਜ਼ ਹੈ, ਚਾਹੇ ਉਹ ਬੱਸ ਸਰਵਿਸ ਦੀ ਗੱਲ ਹੋਵੇ, ਇੱਥੇ ਲੋਕਲ ਬੱਸ, ਕਿਉਂਕਿ ਇੱਥੇ ਚੰਡੀਗੜ੍ਹ ਪਹੁੰਚ ਕੇ ਲੋਕਲ ਬੱਸਿਸ ਦੀ ਜਿਹੜੀ ਹੈ ਉਹ ਸਰਵਿਸ ਲਿੱਤੀ ਜਾ ਰਹੀ ਹੈ, ਕਿਉਂਕਿ ਹਰਿਆਣਾ ਤੋਂ ਜੇਕਰ ਕੋਈ ਬੱਸ ਇੱਥੇ ਆਂਦੀ ਹੈ, ਉਸ ਨੂੰ ਇੱਥੇ ਪਾਰਕ ਕੀਤਾ ਜਾ ਰਿਹਾ ਹੈ। ਫਿਰ ਦੂਜੀ ਜਿਹੜੀ ਲੋਕਲ ਬੱਸ ਹੈ, ਉਹ ਬੱਚਿਆਂ ਨੂੰ ਜਾਂ ਕੈਂਡੀਡੇਟਸ ਨੂੰ ਲੈ ਕੇ ਸੈਂਟਰਸ ਤੱਕ ਪਹੁੰਚਾ ਰਹੀ ਹੈ।